ਹੁਣ ਇਹ ਕੀ ਲੈ ਕੇ ਆਇਆ ਵਾਂ?
ਪੈਸੇ।
ਨਹੀਂ ਨਹੀਂ, ਕੀ ਲੈ ਕੇ ਆਇਆ ਦੁਕਾਨ ਤੋਂ?
ਪੈਸੇ, ਪੈਸੇ।
ਨਹੀਂ, ਕੀ ਆਂਦੀ ਸੀ ਅੱਗੇ? ਮਾਚਿਸ ਕੀ?
ਨਹੀਂ, ਬਾਬੇ ਨੇ ਦੇ ਆਈ ਪੈਸੇ।
ਬਾਬੇ ਨੇ ਦੇ ਕੇ ਆਈ ਆਂ? ਅੱਜ ਗੁਰਦੁਆਰਾ ਸਾਹਿਬ ਗਈ ਸੀ ਨਾ ਸਵੇਰੇ, ਹੋ ਕੇ ਆਈ ਗੁਰਦੁਆਰਾ ਸਾਹਿਬ। ਕੀ ਵੇਖਿਆ ਸੀ?
ਸ਼ੀਸ਼ੇ ਕਿੰਨੀ ਵੱਡੀ ਹੈਗੀ।
ਹਾਂ, ਤੇ ਦਾਦਾ ਵੱਡੇ ਪਟਾਕੇ ਲੈਣ ਚੱਲਿਆ, ਉਹਨੇ ਕਹਾ ਛੋਟੇ ਲਿਆਓ।
ਛੋਟੇ ਲੈ ਆਓ।
ਨਿੱਕੇ ਜੇ, ਛੋਟੇ ਜੇ।
ਛੋਟੇ ਜਿਹੇ, ਨਿੱਕੇ ਜਿਹੇ।
ਚੱਲ ਜੇਬ ਚ ਪਾ ਲਾ ਪੈਸੇ, ਪਾੜ ਜਾਣਾ ਈ ਓ। ਜੇਬ ਚ ਪਾ ਲਾ, ਦਾਦਾ ਲੱਗਾ ਪਟਾਕੇ ਚਲਾਉਣ। ਚਲਾ ਦੇ, ਚਲਾ ਦੇ ਪੈਰਾਂ 'ਚ। ਇੱਧਰ ਪਾ।
ਛੋਟੇ ਜਿਹੇ ਆ।
ਲਿਆਂਦੇ ਨੀ, ਇਹ ਤੇ ਵੱਡੇ ਲੈ ਆਏ ਜੇ।
ਉਹ ਹੈ ਨਹੀਂ।
ਮੈਂ ਕਰ ਦੋ। ਦਾਦੀ ਵੀ ਡਾਂਸ ਕਰਦੀ ਹੈ। ਅੱਗੇ ਆ।
ਉੱਥੇ ਦੋ ਮੁੰਡੇ ਖਲੋਤੇ ਤੇਰੇ ਵਾਂਗੂ। ਇਹਨੇ ਨਾ ਮੈਂ ਗਾਣਾ ਜਿਹਾ ਬੋਲਣੀ, ਮੈਂ ਕਿਹਾ ਸਾਡਾ ਕਾਕਾ ਸੋਹਣਾ, ਇਹ ਨਾ ਨਾਲ ਨਾਲ ਐ ਕਰੇ ਆਪਣੇ ਹੱਥ।
ਸੋਨੂ ਭਰਾ ਨੇ ਰੰਗੋਲੀ ਬਣਾਤੀ, ਕਰੋ ਚੈੱਕ।
ਆਪਣੀ ਫੋਟੋ ਬਣਾ ਲਈਏ।
ਸੋਨੂ, ਮੈਂ ਕਹਿਣਾ ਕਲਾਮਾ ਚੈੱਕ ਕਰੋ ਵੀਰ ਦੀ, ਹੱਥ ਦੀ ਸਫਾਈ ਚੈੱਕ ਕਰੋ, ਹੱਥ ਦੀ ਸਫਾਈ ਵੇਖੋ। ਨੀ ਹੈਂ, ਮੈਂ ਕਹਿੰਦਾ ਐਂਡ ਆ ਭਾਜੀ, ਸਫਾਈ ਚੈੱਕ ਕਰੋ। ਪਰ ਸੋਨੂ, ਤੇਰਾ ਮੂੰਹ ਲੰਮਾ ਜਿਹਾ, ਇੱਥੇ ਤੂੰ ਗੋਲ ਕਰਤਾ। ਚਲੋ ਆਓ ਮੈਡਮ। ਨਵਨੀਤ ਮੈਡਮ ਆਓ, ਚਲਾਓ ਚਲਾਓ ਨਵਨੀਤ ਮੈਮ।
ਸਲੂਨ ਦੇ ਬਾਹਰ ਵੀ ਆਪਾਂ ਬੰਬ ਚਲਾਉਣੇ। ਆਜੋ। ਲਾਤਾ ਏ।
ਉਹ ਹੈ ਨਹੀਂ, ਇਹਨਾਂ ਦਾ ਨਹੀਂ ਨਕੜਾ।
ਭਾਜੀ ਬਹੁਤ ਡਰਦੇ ਬੰਬ ਚਲਾਉਣ ਦਾ।
ਉਹ ਬੰਬ ਘੈਂਟ ਸੀ ਜਿਹੜੇ ਮਣੀ ਉਹ ਆਪਾਂ ਰਾਤੀ ਲਿਆ।
ਉਹੀ ਲਿਆਂਦੇ ਸੀ ਪਹਿਲੇ ਅੰਦਰ, ਉਹ ਚਲਾਏ ਆ।
ਮਣੀ ਉਹ ਕਿੱਥੇ ਸਾਡੇ ਵਾਲਾ ਲੈ ਗਿਆ।
ਬੜੇ ਹਾਏ ਆ ਬਹੁਤ ਤੇਜ਼ ਹੀ।
ਵਾਹਿਗੁਰੂ, ਆਹ ਕੀ ਬਣਿਆ ਵਾ? ਚੱਲ ਭੱਜ ਭੱਜ ਭੱਜ। ਉਹ ਇੱਥੇ ਹੀ ਲਾਤੀ ਨੇ ਚੁੰਨੀਆਂ ਚੰਨੀਆਂ ਲੂਹ ਦੇਣੀਆਂ ਈ ਓ। ਆਹ ਨੀ ਲਾਈਆਂ ਗੇਟ ਵਾਲੀਆਂ ਗਾਂ। ਲੈ ਹੈ ਨਹੀਂ ਨਹੀਂ, ਚੱਲ ਜਾਣਾ, ਚੱਲ ਜਾਣਾ ਵਾ। ਕਿੱਥੇ ਆ ਉਹਦੀ ਗੋਲੀ ਜਾਨ ਬੁੜਕ ਕੇ ਆਉਣੀ ਓ। ਮਾੜੇ ਬੰਬ ਤੁਸੀਂ ਦਵਾਏ ਆ। ਚੱਲ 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 ਚੱਲ।
ਇਹਨਾਂ ਦਾ ਸੀ ਕਾਦੇ ਸ਼ੀਸ਼ਿਆਂ ਦਾ ਬਾਅਦ ਤੁਰ ਜੇ ਇਹਨਾਂ ਦਾ।
ਵੇਖੀ, ਉਹ ਲੈ ਆ ਮਰਿਆ ਈ ਓ। ਹਾਂ। ਲੈ ਉਹ ਅੱਗ ਹੀ ਨਹੀਂ ਲੱਗੀ ਤੇਰੇ ਕੋਲ। ਲੱਗੀ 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 ਲੱਗੀ। ਉਹ ਤੇਰੀ ਭਲੀ ਹੋ ਜੇ, ਚੰਗੀ ਆਵਾਜ਼ ਈ ਓ।
ਖਤਰੇ ਵਾਲਾ।
ਲੈ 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 ਅੱਗੇ ਚੱਲ ਚੱਲ ਚੱਲ। ਕੱਪੜਾ, ਉਹ ਕੱਪੜਾ, ਕੋਈ ਵੀ ਨਹੀਂ ਹੋਇਆ ਗਮਲੇ ਨੂੰ। ਲੈ ਉਹਨੂੰ ਕੀ ਹੋਣਾ, ਕੱਖ ਵੀ ਨਹੀਂ, ਐਵੇਂ ਡੇ। ਚੱਲ ਚੱਲ ਚੱਲ। ਬੱਜਰੀ ਖਿੱਲਰ ਜਾਣੀ, ਵੇਖੀ ਨੇ ਮੂੰਹਾਂ ਤੇ ਵੱਜਣੀ। ਚੱਲ ਚੱਲ ਚੱਲ, ਭੱਜ ਜਾਓ ਭਰਾ, ਆਪਣੇ ਸਿਰ 'ਚ ਹੀ ਨਾ ਵੱਜੇ ਕਦੇ।
ਉਹ ਭਰਾ ਗੁੰਮ ਹੋ ਜਾਂਦੀ ਆਵਾਜ਼ ਉਹਨਾਂ ਨਾਲ, ਬਜਰੀ ਨਾਲ। ਆ ਲਾਸਟ ਰਿਆ, ਚੱਲ ਚੱਲ। ਲੈ ਪਹਿਲਾਂ ਡਰੀ ਜਾਓ, ਲੈ ਇਹਨੇ ਬੁਝਾ ਦੇਣੀ। ਹਾਏ ਓਏ ਹਾਏ, ਬੱਲੇ ਬੱਲੇ, ਚੁੰਨੀ ਚਾਨੀ ਕਿੱਥੇ ਗਈ ਹੈਂ? ਚਲੋ ਚੱਲੀਏ ਘਰ ਨੂੰ। ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਿਸ਼ਵਕਰਮਾ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨੇ ਵੀ ਇਹ ਰਾਮਗੜ੍ਹੀਏ, ਜਿੰਨੇ ਮਤਲਬ ਲੱਕੜ ਦਾ ਕੰਮ ਚਾਹੇ ਕਰਦੇ ਨੇ, ਚਾਹੇ ਕੋਈ ਵੀ ਮਤਲਬ ਮਿਸਤਰੀ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਭਾਈ। ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈਆਂ
ਸਾਰੇ ਮੁੰਡਿਆਂ ਬਹੁਤ ਬਹੁਤ ਡਾਲੀ ਦਾ।
ਬਹੁਤ ਬਹੁਤ ਦੀਵਾਲੀ ਦੀਆਂ। ਕਿੰਨੇ ਕਿੰਨੇ ਪਟਾਕੇ ਚਲਾਏ?
ਕਿੰਨੇ ਕਿੰਨੇ ਪਟਾਕੇ ਵਜਾਏ?
ਛੋਟੇ ਕਿ ਵੱਡੇ?
ਵੱਡੇ।
ਕਿ ਛੋਟੇ?
ਛੋਟੇ, ਵੱਡੇ।
ਹਾਂ, ਕਹੋ ਮੈਂ ਵੱਡੇ ਵੀ ਚਲਾਏ, ਛੋਟੇ ਵੀ।
ਛੋਟੇ ਵੱਡੇ।
ਆਹ ਲਓ ਬਾਬਾ ਲਾਗ ਬੋਲੋ ਨਾ, ਕਹੋ ਮੈਂ ਮਸਾਂ ਡਰਦਾ,
ਮੈਂ ਮਾਸਨ ਦਾਦਾ।
ਮੈਂ ਹੱਸਿਆ।
ਮੈਂ ਹੱਸਿਆ।
ਅਸੀਂ ਚੱਲੇ ਆਪਣੇ ਜਠੇਰੀ ਮੱਥਾ ਟੇਕਣ ਵਾਸਤੇ, ਨਾਲੇ ਉੱਥੇ ਦੀਵੇ ਜਗਾਈਏ ਤੇ ਉਸ ਤੋਂ ਬਾਅਦ ਜਾਣਾ ਸਲੂਨ। ਤੇ ਮੰਮੀ ਹੁਣੀ ਜਾਣਗੇ ਗੁਰਦੁਆਰਾ ਸਾਹਿਬ, ਇੱਥੇ ਆਪਣੇ ਨੇੜੇ ਜਿਹੜਾ ਗੁਰਦੁਆਰਾ ਸਾਹਿਬ ਪੈਂਦਾ ਆ ਉੱਥੇ ਜਗਾਉਣਗੇ, ਦੀਪਮਾਲਾ ਕਰ ਆਉਣਗੇ ਤੇ ਉਸ ਤੋਂ ਬਾਅਦ ਘਰੇ ਆਵਾਂਗੇ, ਸੰਦੀਪ ਬਣਾਉਂਗੇ ਰੰਗੋਲੀ, ਨਾਲੇ ਬਾਬਾ ਜੀ ਦੇ ਕਮਰੇ 'ਚ ਵੀ ਜਗਾਵਾਂਗੇ, ਦੀਪਮਾਲਾ ਕਰਾਂਗੇ ਆਪਾਂ। ਸੋ ਸੰਦੀਪ ਆ ਗਈ ਹੈ ਹੁਣ। ਨਿਆਣੇ ਡੇ ਪਟਾਕੇ ਚਲਾਉਣ। ਹਾਂ, ਦੀਪਮਾਲਾ ਹੋਈ, ਜਠੇਰੇ ਆਏ ਆ। ਇੱਧਰ ਵੀ ਜਗਾਤਾ, ਇੱਧਰ ਵੀ, ਇੱਧਰ ਬਾਬਾ ਜੀ ਦੇ ਦੂਸਰੀ ਸਾਈਡ ਆ ਤੇ ਉੱਧਰ ਵੀ ਆ ਵਿਆਹ ਸਾਡਾ। ਇੱਥੇ ਰੱਖ ਦੇ ਵੱਟੀ, ਲੈ ਇੱਥੇ ਜਗਾ ਦੋ, ਮਾਤਾ ਰਾਣੀ ਦੇ ਲੱਗੇ ਜਗਾਉਣ ਹੁਣ। ਚੱਲ ਵੀ ਓਕੇ ਆ। ਲਓ ਚਲੋ ਇੱਥੋਂ ਜਗਾ ਦੇ। ਤੇਲ ਨਾ ਥੋੜਾ ਘੱਟ ਲੱਗਾ ਤਾਂ ਤੇਲ ਚੁੱਕਦਾ ਚਾਹੀਦਾ, ਵੱਟੀ ਸੜ ਜਾਣੀ ਆ। ਇੱਧਰ ਦੀ ਨਾ, ਰੁਕ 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 ਰੁਕ, ਨਹੀਂ ਨਹੀਂ ਕੋਈ ਗੱਲ ਨਹੀਂ, ਰੁਕ ਰੁਕ ਰੁਕ। ਵੱਟੀ ਭੈਣੀ ਆ, ਵੱਟੀ ਨਹੀਂ, ਬਸ ਠੀਕ ਆ। ਇੱਥੇ ਰੱਖਦਾ ਅੰਦਰ ਹੀ ਥੋੜਾ ਨਾ, ਉਹ ਲੋ ਦੇ ਨਾਲ ਨਾ ਉਹ ਹਵਾ ਨਹੀਂ ਪਊਗੀ। ਚੱਲ ਵਾਹਿਗੁਰੂ। ਅਸੀਂ ਆਏ ਹੁਣ ਸਲੂਨ, ਇੱਥੇ ਦੀਪਮਾਲਾ ਕਰਾਂਗੇ, ਭਾਵੇਂ ਜਿੱਦਾਂ ਮਰਜ਼ੀ ਕਰਨੀ ਚਾਹੀਦੀ ਆ ਭਾ। ਇੱਧਰ ਵੀ ਅਲੱਗ ਅਲੱਗ ਸਾਰਿਆਂ ਨੇ ਕੀਤੀ ਆ। ਉਹ ਰੰਗੋਲੀ ਬਣਾਈ ਕਿੱਡੀ ਸੋਹਣੀ ਹੋਵੇ, ਕਿੰਨੀ ਪਿਆਰੀ ਹੋਵੇ। ਕਿਉਂ ਇੱਧਰ ਕਰੋ ਚੈੱਕ। ਕਿਉਂ ਕਹਿੰਦੇ ਸਹੀ ਨਹੀਂ ਲੱਗਣ ਡੀਆਂ ਹੁਣ, ਵੇਖ ਵਧੀਆ ਲੱਗਣ ਦੀ ਕਿ ਨਹੀਂ? ਓ ਜੀ ਉਹ ਮੁੰਡਿਆਂ ਨੇ ਆਉਂਦਿਆਂ ਸਾਰੇ ਇੱਕ ਨੇਕ ਕੰਮ ਕਰਤਾ ਈ, ਗੁੱਡੀ ਲੁੱਟ ਲਈ ਓ ਬਈ। ਡੋਰ ਤੇ ਤੋੜ ਦੇ। ਕੀ ਤੇਲ ਉਹ ਲਿਆਂਦਾ ਨਹੀਂ ਉਹਦੇ ਗੁਰੂਆ। ਲਓ ਵੀ ਕਰਤੀ ਦੀਪਮਾਲਾ ਇੱਥੇ ਵੀ ਆਪਾਂ, ਤੇ ਇੱਧਰ ਵੀ ਮਗਰ ਵੀ ਦਿਖਾਉਣਾ ਆ। ਮਗਰ ਕਰੋ ਚੈੱਕ। ਕਿਉਂ ਗੁਰੂ ਰਾਮਦਾਸ ਮਹਾਰਾਜ ਆ ਵਾਸ਼ ਤੇ ਇੱਥੇ ਨਾ ਤਾਂ ਕਰਕੇ ਰੱਖਿਆ ਆ ਵੀ ਕੱਚ ਜੀ ਕੱਚ ਜੀ ਵਾਂਗੂ ਇੱਥੇ ਕੋਈ ਅੱਗ ਲੱਗਣ ਦਾ ਡਰ ਨਹੀਂ ਹੈਗਾ, ਤਾਂ ਕਰਕੇ ਇਹਨੂੰ ਇੱਥੇ ਰੱਖਿਆ। ਲੈ ਵੀ ਕੋਸਾ ਭਾਈ ਮੂਰੇ ਚੱਲ ਸਾਨੂੰ ਲਾਗ।
ਉਹ ਅਜੇ ਕਦਾ ਹੋਣਾ ਪਰ ਹੁਣ ਵੇਖੀ। ਉਹ ਭੱਜ ਵਾ ਸੇਵਕਾ, ਕੰਮ ਖਤਰੇ ਵਾਲਾ ਹੀ। ਨਹੀਂ ਨਹੀਂ, ਉਹ ਟੇਪ ਲਾਉਣੀ ਪੈਣੀ ਗਾਣੀ, ਟੇਪ ਤੇ ਕਿੰਨੀ ਲੱਗੀ ਆ। ਤੁਹਾਡਾ ਭਲਾ ਹੋ ਜੇ ਤੁਹਾਡਾ ਕੰਮ ਓਏ, ਆਹ ਕੰਮ ਖਤਰੇ ਵਾਲਾ ਪੂਰਾ। ਉਹ ਗੁਰੂਆ ਬਹੁਤ ਨਹੀਂ ਹੋਇਆ ਇਹਦਾ ਕੰਮ।
ਲਈਏ ਨਾ ਕੋ ਸਾਹਮਣੇ ਇੱਕ ਦੋ।
ਧਿਆਨ ਨਾਲ ਧਿਆਨ ਨਾਲ, ਰੰਗੋਲੀ ਨਾ ਖਰਾਬ ਹੋ ਜਾਏ। ਦੋ ਇੱਧਰ ਲਾਤੇ ਆ ਤੇ ਦੋ ਇੱਧਰ ਵਾਲੀ ਸਾਈਡ ਤੇ ਫਰੰਟ ਤੇ ਲਾਤੇ। ਗੇਟ ਕਰੋ ਚੱਕ, ਮੈਨੂੰ ਗੇਟ ਪੂਰਾ ਪਸੰਦ ਆਇਆ। ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ। ਵੇਖੋ ਕਿਉਂ ਕਿੱਥੇ ਪਹੁੰਚ ਗਏ ਤੁਸੀਂ, ਐਚ ਡੀ ਬਿਊਟੀ ਸਲੂਨ। ਤੇ ਮੰਨਦੇ ਸਾਡਾ ਸਲੂਨ ਐਸਾ ਸਲੂਨ ਹੈ ਜਿਹੜਾ ਨਾਈਟ ਨੂੰ ਖੁੱਲਾ ਹੁੰਦਾ ਕਿ ਨਹੀਂ ਵੀ, ਪਰ ਰਾਤ ਨੂੰ ਇਹ ਵੀ ਕੰਮ ਨਹੀਂ ਕੀਤਾ ਜਾਂਦਾ। ਅਸੀਂ ਬਸ ਉਦਾਂ ਇੰਜੋਇਮੈਂਟ ਕਰਦੇ ਆ, ਪਟਾਕੇ ਪਟੂਕੇ ਚਲਾਉਂਦੇ ਹੁੰਦੇ ਆ। ਲੈ ਵੀ ਹੁਣ ਆਪਾਂ ਚੱਲ ਪਏ ਹਾਂ ਘਰੇ, ਘਰੇ ਚੱਲਦੇ ਹਾਂ। ਘਰੇ ਜਾ ਕੇ ਪਟਾਕੇ ਚਲਾਉਂਦੇ, ਨਾਲੇ ਦੀਪਮਾਲਾ ਕਰਦੇ ਆ।
ਚੱਲਣਗੇ।
ਭੈਣ ਦੇ ਵੀਰੇ ਛੱਟਣ ਤੇ ਐਂ ਡਿਆ ਇਹਨਾਂ ਨੂੰ, ਇਹਨੇ ਇਹਨੇ ਚ ਜਾਉ।
ਹਾਂ ਜਾਉ ਕੱਢਣੇ।
ਚੱਲ ਚੱਲ। ਆਹ ਕੱਲ ਲੈ ਗਏ ਅਸੀਂ ਸਾਢੇ ਚਾਰ ਸੌ ਅੱਸੀ ਦਾ ਡੱਬਾ, ਸਾਢੇ ਚਾਰ ਸੌ ਸੱਚ।
ਇਹ ਮਹਿੰਗਾ।
ਹੁਣ ਲੱਗੇ ਬਣਾਉਣ ਰੰਗੋਲੀ। ਐਂਦੇ ਇਹ ਕਹਿੰਦਿਆਂ ਵਾ।
ਰੰਗੋਲੀ ਮਾਨਾ।
ਰੰਗੋਲੀ ਬਣਾਉਣ ਡਿਆ।
ਲੈ ਵੀ ਇੱਧਰ ਬਣਾਈ ਥੋੜੀ ਜਿਹੀ ਰੰਗੋਲੀ, ਟਾਈਮ ਘੱਟ ਸੀਗਾ ਤਾਂ ਥੋੜੀ ਇੰਨੀ ਜਿਹਾ ਵਧੀਆ ਨਹੀਂ ਬਣੀ, ਫਿਰ ਵੀ ਚਲੋ ਕੋਸ਼ਿਸ਼ ਤੇ ਕੀਤੀ ਨਾ। ਆਏ ਹਾਏ, ਦੂਰੋਂ ਲੱਗਦੀ ਪਿਆਰੀ ਵੈਸੇ ਹਨਾ।
ਕੋਲੀ ਫਿਰ ਪ੍ਰਸ਼ਾਦ ਰੱਖਣ ਵਾਸਤੇ।
ਵਾਹਿਗੁਰੂ। ਕੀ ਨਹੀਂ ਬਣੀ? ਕੀ ਨਹੀਂ ਬਣੀ? ਕੀ?
ਹਾਈ ਰੰਗੋਲੀ।
ਰੰਗੋਲੀ ਨਹੀਂ ਮੇਰੀ ਮੇਰੀ।
ਇੱਥੇ ਰੱਖ ਲੈਨੇ।
ਤੇ ਕੋਈ ਗੱਲ ਨਹੀਂ, ਕੱਲ ਨੂੰ ਬਣਾਂਗੇ। ਕਹਿੰਦੀ ਮੈਨੂੰ ਡੇਮ ਡੋਲਣੀ ਆ। ਮੰਮੀ ਨੇ ਸੰਦੀਪ ਤਿਆਰੀ ਕਰਨ ਦੇ ਦੀਵਿਆਂ ਦੀ, ਬਾਬਾ ਜੀ ਦੇ ਕਮਰੇ 'ਚ ਤੇ ਜਗਾ ਆਏ ਆ। ਤੇ ਨਾਲ ਹੀ ਅੱਗੇ ਆ ਜੀ, ਇੱਥੇ ਕਦੇ ਜਿਵੇਂ ਤੇਰਾ ਰੱਖੂੰਗਾ ਉਹਦੇ ਉੱਤੇ ਰੱਖ, ਉੱਤੇ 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 ਇੱਥੇ ਕਦੇ ਰੱਖ। ਚੱਲ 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 ਲਿਆ ਇੱਥੇ ਆ ਹੁਣ, ਐਨ ਰੱਖੋ ਐਨ ਰੱਖ। ਉਹ ਪੈ ਓਏ ਉਹ ਸੋਨੂੰ ਸੜ ਗਿਆ।
ਚੰਗਿਆੜੇ ਚੰਗਿਆੜੇ ਬਣੇ ਭਰਾ।
ਰੀਲ ਨਹੀਂ ਬਣੀ ਹੋਆ ਜੀ।
ਸਿਰ ਚ ਪੈ ਗਿਆ ਈ ਆਏ ਇਹਨੂੰ ਚਲਾਈ ਭਰਾ, ਮੈਂ ਉਹ ਠੀਕ ਹੀ ਹੋ।
ਗੁਰੂਆ ਇਹਨਾਂ ਤੋਂ ਇਹ ਭਰਾ ਖੁੱਲੇ ਥਾਂ ਚਲਾਵਾਂਗੇ ਤੇ ਲਾ ਕੇ ਭੈਣ ਦੇ।
ਨਹੀਂ ਚਲਾਣਾ ਸੋਨੂੰ ਕੋਨੇ ਦਾ ਕੋਨੇ ਚਲਾਣਾ
ਨਾ ਨਾ ਨਾ।
ਓਏ ਬੜਾ ਖੁੱਲ ਪੈ ਅੱਗੇ ਸਿਰ ਸੜ ਗਿਆ।
ਹੁਣ ਨਹੀਂ ਕੋਈ ਚੱਕਰ। ਗਾਂ ਕਰ ਗਾਂ।
ਵਿਚਕਾਰ ਚ ਰੱਖ ਦੇ।
ਚੱਲ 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 ਚੱਲ, ਹੁਣ ਖਲੋ ਜਾ, ਉਹ ਖਲੋ ਜਾ ਭਰਾ ਹੁਣ ਪੈਨ ਵੇ ਹੈ।
ਆ ਵੀ ਚੰਗਾ ਨਿੱਕਾ ਹੀ ਉਹ ਭਰਾ।
ਕੀ ਹੋਇਆ ਵਾ?
ਤੇਲ ਲੂਸ ਗਏ।
ਆਇਓ ਸੜ ਗਏ, ਮੈਂ ਸੜ ਗਏ ਈ ਓ। ਅਸਲ ਕਿਤੇ ਆ ਕੀ ਹੋਇਆ ਵਾ?
ਨਹੀਂ ਨਹੀਂ ਤਾਂ ਧੌਣ ਵੈ ਸੜੀ ਗੁਰੂਆ।
ਇੱਥੇ ਖਲੋਤੇ ਵੱਡੇ ਚਲਾਏ ਸੜ ਗਏ।
ਮੇਰੇ ਸਿਰ ਚ ਪੈ ਗਈ ਆ।
ਓਏ ਆਈ ਉੱਥੇ ਕਿਵੇਂ ਕਰਾਉਣ ਲੱਗਿਆ।
ਸਾਲੇ ਲੈਟ ਮਾਰ ਕੇ ਵੇਖੀ।
ਤੇ ਉੱਥੇ ਭੱਜਣਾ ਕਿੱਥੇ ਜੇ ਕੋਠੇ ਜਾ ਕੇ? ਧਿਆਨ ਨਾਲ ਚੰਗਿਆੜੀ।
ਹਾਂ, ਵਧੀਆ ਹੋ ਗਿਆ। ਇੱਥੇ ਵਿਕਾਸ ਤੇ ਵੇਲੇ।
ਝੱਗ ਗਿਆ ਕੋਈ ਨਾਲ ਇੱਥੋਂ।
ਵਾਲ ਸੜ ਗਏ।
ਵੀਡੀਓ ਬਣਾਉਣ ਦੇ ਚੱਕਰ 'ਚ।
ਏਦਾਂ ਕਰੋ, ਸਵੇਰੇ ਉਹ ਖੁੱਲਾ ਆਈ ਉੱਥੇ ਮਹਿੰਦੀ ਜੀ ਤੇ
ਕੀ ਆ?
ਓਏ ਜੇ ਗਿੱਚੀ ਵੇ ਤਾਂ ਟੱਕ ਬਣੇ।
ਵਖਾ ਵਖਾ ਕੇ ਬਸ ਉਹ ਭੈਣ ਦੇ ਮੇਰੇ ਚੰਮ ਹੀ ਸੜ ਗਿਆ ਈ ਓਏ।
ਹਾਂ, ਚੱਲ ਓਏ ਇੱਥੋਂ।
ਆ ਚੰਮ ਸੜ ਗਿਆ, ਰੁਕ ਜਾ। ਆ ਵੇ ਆ ਛੋਟਾ ਲੱਗਾ ਯਾਰ ਲਾਉਣ।
ਯਾਰ
ਹਾਂ, ਮੇਰੇ ਤੇ
ਵੇ ਮੇਰੇ ਉੱਤੇ ਨਾ ਮਾਰਦੀ।
ਧਿਆਨ ਨਾਲ।
ਹਾਂ ਯਾਰ, ਪਰਾਂ ਕਰ ਇਹਨੂੰ ਦੀ ਭਾਈ।
ਚੱਲ ਆਵੇ ਬਣਾ ਆ ਆ ਠੀਕ ਆ ਕੰਮ। ਉਹ ਆ ਵਧੀਆ ਓਕੇ ਆ। ਨਹੀਂ ਆ ਠੀਕ ਆ ਕੰਮ, ਇਹ ਸਹੀ ਹੈ ਨਾ।
ਆਹੋ ਇਹ ਹੈ। ਹਾਏ ਵੇ।
ਵੇ ਨਾ।
ਸੇਕ ਪੈਣਾ ਹੱਥ ਨੂੰ। ਚੱਲ ਚੱਲ ਸੋਨੂੰ ਨੇ ਜਿੱਥੇ ਹਲਵਾਈ ਫੜੀ ਵੇਖ ਵੇਖ ਸੇਕ ਪੈਂਦਾ ਹੱਥ ਨੂੰ।
ਆਪਣੇ ਵੱਲ ਨੂੰ ਨਾ ਕਰ ਲਈ।
ਰੋਜਾ ਲੱਗੀ ਨਹੀਂ ਅੱਗ ਹੀ ਨੀ ਲੱਗੀ ਵੀ, ਲੱਗੀ ਨਹੀਂ ਅੱਗ ਯਾਰ।
ਲਾ ਲਾ ਲਿਆ ਮੈਂ ਲਾਵਾਂ, ਲਿਆ ਮੈਂ ਲਾਵਾਂ ਆ ਉਹ ਏਦਾਂ।
ਫੀਤਾ ਬੜਾ ਅੰਦਰ ਜੀ ਆ ਤੇ। ਲੈ ਵੀ ਇੱਧਰ ਲਗਾ, ਇੱਧਰ ਕਰ ਚੱਕ ਲਗਾ ਤੇ ਆ। ਇਹ ਇੱਧਰ ਲੱਗੇ ਇੱਕ ਦੀਵਾਰ ਰੱਖਣ, ਪੀਪੇ ਦਾ ਰੱਖ ਦੇ ਬਸ ਸਹੀ ਆ। ਇੱਧਰ ਵੀ ਰੱਖਤਾ ਵਾ। ਚੱਲ ਉੱਥੇ ਰਹੋ, ਲੱਗ ਹੀ ਨਾਲ ਹੋ ਜਾਓ ਹੁਣ, ਨਾਲ ਨਾਲ ਹੋ ਜਾਓ। ਐਨ ਵੇਖੋ
ਅਗਲਾ ਸੋਹਣਾ ਚੱਲ।
ਕਦੀ ਵੀ ਨੀ ਲੱਗਣੀ, ਰੋਂਦਾ ਰਹਿ।
ਲੈ।
ਲਾ ਲਾ ਲਾ
ਹਾਏ
ਛੱਡ ਦੇ ਪੜਿਆ।
ਲੱਗਣੀ ਨੀ।
ਇਹਦੇ ਨਾਲ ਲਾਓ ਯਾਰ।
ਚੱਲ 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 ਚੱਲਦੇ ਨੇ ਹੁਣ, ਚੱਲ ਜਾਣੀ ਆ ਉਹਦੇ ਨਾਲ ਹੀ ਚੱਲ ਜਾਣੀ ਯਾਰ ਹੁਣ।
ਲੈ ਲਾ। ਆ ਲਿਆ ਫਿਰ ਇਹ ਕੋਈ ਨੂੰ ਲੱਗ ਗਿਆ।
ਉਹ ਲੱਗੀ ਲੱਗੀ ਪਰੇ।
ਚੱਲ ਚੱਲ।
ਆ ਐਵੇਂ ਯਾਰ ਡਏ ਆ। ਅਰੇ ਆ ਜਗ੍ਹਾ ਨਹੀਂ ਸਹੀ ਹੈਗੀ, ਜਗ੍ਹਾ। ਚੱਲ ਚੱਲ ਦੋਵੇਂ ਤਾਰ ਹੋ ਯਾਰ, ਹੋ ਜਾ। ਚੱਲ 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 ਚੱਲ।
ਜਾਂਦੀਆਂ ਹੀ ਹੁਣ।
ਓਏ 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 ਉਧਰ ਹੀ ਛੱਡ ਗਏ।
ਹਾਏ ਉਧਰ ਵੇਖੋ ਉਧਰ। ਹਾਏ ਗੱਡੀ ਵੀ ਹੈਗੀ ਜੇ।
ਆਹ ਕਿਹੜੀ ਸੁਰਲੀ?
ਓਏ ਇਹਨੇ ਜ਼ੋਰ ਹੀ ਨਹੀਂ ਮਾਰਿਆ।
ਆ ਵੇਖਿਓ ਹੁਣ ਕੀ ਲੈ, ਉਹਨੂੰ ਟਿਕਾ ਹੀ ਨਹੀਂ ਗਾ ਕਿਤੇ। ਆਏ ਰੋਲ ਗਈ।
ਉਹ ਬੜਾ ਕੀ ਹੋਇਆ? ਲੱਥ ਗਿਆ ਸੀ ਉਹ।
ਬੰਬ ਲੱਥ ਗਿਆ ਈ।
ਉਹ ਆਏ ਆ ਕਿ ਆਪਾਂ ਸੁੱਕੇ
ਸਿੱਧੀਆਂ ਚਲਾਓ ਯਾਰ, ਸਿੱਧੀਆਂ ਚਲਾਓ ਤੁਸੀਂ ਉੱਪਰ ਨੂੰ। ਨਾ ਚਲਾਇਓ।
ਓਏ ਓਏ ਓਏ, ਮੇਰੇ ਮਣੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਆ ਕੇ ਤਾਂ ਸੁੱਟ ਦੇ। ਉਹ ਭੈਣ ਦਾ ਵੀਰਾ ਐਵੇਂ ਤਾਣ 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 ਤਾਣ
ਨਹੀਂ ਨਹੀਂ ਤਰ
ਲੱਗ ਤੁਰ ਕੇ ਲੱਗ ਲੱਗ ਤੁਰ ਕੇ ਆ, ਤੁਰ ਕੇ ਆ ਲੱਗ।
ਰਸਤਾ ਆ ਗਿਆ ਹੁਣ ਵੇਖ।
ਨਹੀਂ, ਹਾਲੇ ਰੁਕ ਜਾ, ਬੰਬ ਚਲਾਉਣ ਦੇ ਸਲੂਨ ਦੇ ਬਾਹਰ। ਵੇ ਹਾਏ ਹਾਏ, ਓ ਵੇ ਪਾਗਲ ਹੋ।
ਕਹਿੰਦੇ ਇਹਨਾਂ ਕੋ ਖਾਦਾ ਹੀ ਇਹਨਾਂ ਨੇ ਲੋਇਆ ਨਾ ਟੁੱਟੀ।
ਸਾਨੂੰ ਇਦਾਂ ਰੱਖ ਫੜ ਕੇ।
ਉਹ ਭੈਣ ਦੇ ਵੀਰੇ ਕਾਂਡੇ ਜੇ ਤੁਸੀਂ ਮਾਮਾ। ਚੱਲ ਉਸਤਾਦ ਆ। ਉਹ ਲੈ, ਉਹਦੇ ਨਾਲ ਥੋੜੀ ਉਹਨਾਂ ਉੱਡ ਜਾਣਾ ਸੀ ਤਾਂ ਨੂੰ। ਚੱਲ ਆ ਲੈ ਸਥਾਨ ਭੰਬੀਰੀ ਜੀ, ਇਹ ਬੜੀ ਘੈਂਟ ਕਹਿੰਦੇ ਚੱਲਦੀ ਆ। ਤੁਸੀਂ ਲੈ ਕੇ ਆਏ? ਇੱਕ ਡੱਬਾ ਮੈਂ ਲਿਆਂਦਾ ਸੀ।
ਪਾਕਿਸਤਾਨ ਔਰ ਇੰਡੀਆ ਕੀ ਲੜਾਈ ਲੱਗੀ ਆ।
ਚੱਲ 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 ਚੱਲ, ਉਹ ਚੱਲ ਚੱਲ, ਉਹ ਕਿਤੇ ਵਾੜਤਾ ਈ। ਲੈ ਉਹ ਮਰ ਗਿਆ। ਇਹਨੂੰ ਨੀ ਲੱਗਣੀ ਵੀ, ਇਹਨੂੰ ਨੀ ਲੱਗਣੀ। ਆ ਵੀ ਇਹਨਾਂ ਦਾ ਕੰਮ ਇਹਨਾਂ ਲੂ ਬਣੇ। ਚੱਲ ਚੱਲ ਚੱਲ, ਚਲੋ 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 ਚਲੋ, ਚਲੋ ਚਲੋ, ਸਾਰੇ ਬਣਾ ਲਓ, ਇੱਕੋ ਵਾਰੀ ਬਣਾ। ਚੱਲ ਲਿਆ ਫੋਨ ਚੜੀ ਨੂੰ ਅੱਗ ਲਾਵਾਂ। ਉਹ ਲਿਆ ਇਹਨੂੰ, ਇਹਨੂੰ ਭਾਈ ਨੂੰ ਹੱਥ ਅੱਗ ਲਾਵਾਂ, ਲਿਆ।
ਉਹ ਅੰਕਲ ਵੀ ਆ ਗਏ ਜੀ ਉੱਧਰੋਂ।
ਚਲੋ ਚਲੋ ਚਲੋ, ਚੱਲ
ਆਪੇ ਤੇ ਕਹਿਣਗੇ।
ਚੱਲ। ਕਾਸ਼ ਕਹਿੰਦਾ ਮੈਂ ਗੱਡੀ ਬੈਕ ਕਰਦਾ ਆ। ਚੱਲ, ਇਹਨੇ ਗੱਡੀ ਲਾਉਣੀ ਥੋੜੀ ਹੁਣ, ਇਹਨੇ ਰਾਉਂਡ ਲੈਣਾ ਵੇਖੀ ਪੂਰਾ। ਬੰਬ ਚਲਾਇਆ ਨਾ ਬੰਬ, ਸ਼ੀਸ਼ੇ ਵੱਜ- ਸ਼ੀਸ਼ੇ ਵੱਜਣੇ, ਉਹ ਵੇਖਿਆ ਮੈਂ ਬਾਹਰ।
ਤੋੜਤਾ ਇੱਕ ਕੁੱਜਾ ਕੁੱਜਾ।
ਉਹ ਜ਼ਿਆਦਾ ਭੱਜਾ ਉੱਥੇ ਪਿਆ। ਉਹ ਪਾਣੀ ਨਾਲ ਨਹੀਂ ਹੋਣਾ ਕੰਮ ਖਰਾਬ, ਪਾਣੀ ਹੀ ਉੱਥੇ।
ਪਾਣੀ ਪਾਣੀ ਤਾਂ ਹੀ ਗਿੱਲਾ ਸੀ ਨਾ। ਚੱਲ ਇਹ ਠੁੱਸ ਹੁੰਦਾ।
ਇਹ ਨੀ ਚੱਲਣਾ ਭਾ।
ਚੱਲ ਪੈਣਾ ਵਾ ਇਹਨੂੰ ਤੇ ਮੜਿਆ। ਚੱਲ ਬਣਾ ਲਾ ਬਣਾ।
ਅਗਲਾ ਅਗਲਾ।
ਉਹ ਰੱਜਿਆ ਬੰਦਾ ਸਾਡਾ ਵੇ ਸਹੀ।
ਭਾਬੀ ਜਲਦੀ ਆ।
ਓਏ ਓਏ, ਇਹ ਕੰਡਿਆ ਵਾ ਕਿਹੜੀ ਪਹਾੜੀ ਤੇ? ਉਹ ਨਹੀਂ ਚੱਲਣੀ, ਆ ਗਿਆ ਆ ਥੱਲੇ।
ਚੱਲ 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 ਚੱਲ
ਚੱਲ ਚੱਲ ਚੱਲ।
ਚੱਲ, ਡੋ ਡੋ, ਉੱਡ ਜਾਣਾ, ਉੱਡ ਜਾਣਾ ਡੋ।
ਇਹਨੇ ਅਜੇ ਨਹੀਂ ਉੱਠਣਾ। ਚੱਲ ਚੱਲ ਆ ਆ ਆ ਚੱਲ ਚੱਲ ਲਾ ਲਾ ਕਿਤੇ ਲਾਓ ਵੀ।
ਆਏ ਪੱਕੀ ਦਾ ਲਾਗ
ਤੇ ਆ ਡੱਬੀ ਕਿੱਥੇ ਈ? ਮੇਰੀ ਜੇਬ 'ਚ ਆ, ਮੈਨੂੰ ਪਤਾ ਨਹੀਂ।
ਇੱਕਦਮ ਨਹੀਂ,
ਓ ਜਾ ਓਏ, ਤੁਹਾਡੇ ਕੋਲ ਗੱਲ ਬਣਦੀ।
ਪਰੇ ਆ, ਪਰੇ ਆ।
ਚਲੋ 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 ਚਲੋ।
ਇੱਕਦਮ ਨਿਕਲਣਾ ਹੀ ਜਾਣੇ।
ਹਾਂ ਨਹੀਂ ਚੱਲਣੇ, ਜਾ ਵਾਪਸ ਕਰ ਰਿਹਾ ਜਿੱਥੋਂ ਲਿਆਂਦਾ ਮੇਰਾ ਭਰਾ। ਚੱਲ ਚੱਲ ਚੱਲ, ਚੱਲੇ ਓ ਚੱਲੇ ਓ ਓ ਤੇਰੀ ਓਏ, ਓ ਤੇਰੀ ਓ ਤੇਰੀ ਓ, ਕੰਮ ਚੰਗਾ ਖਤਰੇ ਵਾਲਾ ਹੀ। ਬਸ ਲੈ
ਇਹ ਇਹ ਨੀ ਮਿੱਟੀ ਆ।
ਓ ਚੱਲ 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 ਪਰਾਂ ਯਾਰ ਉਸਤਾਦ। ਓ ਨਾ ਉਸਤਾਦ, ਓ ਨਾ ਨਾ ਨਾ, ਓ ਨਾ ਨਾ, ਭੈਣ ਦੇ ਵੀਰਾ ਨਹੀਂ। ਓ ਓਏ ਭਾਜੀ ਗੱਡੀ ਨੂੰ ਗੱਡੀ ਨੂੰ ਪੈ ਨਹੀਂ ਅੱਗ। ਚਲੋ ਚਲੋ ਬਾਹਰ ਆ ਜਾਓ, ਰੋਜੋ ਕਰਿਓ ਨਾ ਇਹਨੂੰ। ਚੱਲ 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 ਬਸ ਚੱਲ ਗਏ। ਨਹੀਂ ਨਹੀਂ, ਚੱਲ ਆ ਤੇਰੇ ਆ ਤੇਰੇ, ਚੱਲ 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 ਬਾ ਮੁੱਕ ਗਿਆ ਕੰਮ। ਨਹੀਂ ਨਹੀਂ ਹੈਗਾ ਹੈਗਾ ਜੇ ਅਜੇ ਹੈਗਾ ਹੀ ਉਹ ਕੰਮ, ਹੁਣੇ ਮੁੱਕ ਗਿਆ ਜੇ।
ਹਲੇ ਵੀ ਹੈਗੀ ਵਿੱਚ।
ਹੈਗੇ ਖਤਮ ਹੋ ਗਏ ਆ। ਨਹੀਂ ਹੈਗੇ ਹੈਗੇ। ਉਹ ਭਰਾ ਬੜੀ ਭੁੰਜੇ ਤੇਜ਼ ਆਉਂਦੇ ਚੰਗਿਆੜੇ ਜਿਹੇ। ਓਏ ਜੀਆ ਸ਼ੇਰਾ ਵਾ ਮੋਗੇ ਕਹਾਣੀ ਹੁਣ ਚੱਲ। ਇਹ ਹੈਗੇ ਹੀ ਹੋ ਜੇ ਤੇਰੇ। ਚੱਲ ਸ਼ੇਰਾ, ਚੱਲ ਸ਼ੇਰਾ। ਹਾਂਜੀ
ਬੜੀ ਅੱਗ ਘਾਉਣ ਡਿਆ ਓਏ। ਬੜਾ ਟਾਈਮ ਸੀ। ਫੜ ਇਹਨੂੰ ਅੱਗ ਲਾਏ ਭਾਈ।
ਇੱਕ ਰਹਿ ਗਈ ਆ, ਇੱਕ ਰਹਿ ਗਈ ਇੱਕ।
ਚੱਲ ਲਾਸਟ ਆ, ਸੁੱਟ ਦੇਗਾ ਲਾ ਕੇ ਅੱਗ। ਲੈ ਇਹ ਕੰਬਦੇ ਬੜੇ ਇੱਕ ਦੇ ਕਰਨਾ ਕੀ ਆ। ਚੱਲ ਸੁੱਟ ਦੇ।
ਲਾਉਂਦਾ ਹੀ ਬੜੀ ਓ।
ਚੱਲ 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 ਫਿੜੇ ਮੂੰਹ ਕਾਰ ਕਿੱਥੇ ਚਲਾਤੀ ਓ। ਓ ਜੀ ਓਏ ਮੋਦੀ ਕੀ ਇਸ ਤੋਂ ਚੱਲਣ ਦੀ ਕਿਉਂ ਅੱਜ ਬਣਿਆ ਕਿ ਪੂਰਾ ਆਈ ਪੀ ਐਲ।